ਸਿੰਗਲ ਬੈਟਰੀ ਵਿੱਚ Vida V X to Go ਆ ਜਾਏਗਾ, ਜਿਹਦੀ ਰੇਂਜ ਰਹੇਗੀ ਚੁਰੰਜਾ ਕਿਲੋਮੀਟਰ, ਯਾਨੀ ਕਿ ਚੌਂਹਠ ਕਿਲੋਮੀਟਰ।
ਪਾਰਕਿੰਗ ਦੀ ਆਪਸ਼ਨ ਨਹੀਂ ਹੈਗੀ, ਅਸੀਂ ਬੈਟਰੀ ਆਪਣਾ ਅੰਦਰ ਜਾ ਕੇ ਚਾਰਜ ਕਰ ਸਕਦੇ ਹਾਂ।
Vida V X to Plus ਆ ਜਾਏਗਾ, ਜਿਹਦੀ ਰੇਂਜ ਰਹੇਗੀ ਨੀਅਰ ਅਬਾਊਟ ਸੌ ਕਿਲੋਮੀਟਰ। ਚਾਰਜਿੰਗ ਟਾਈਮ ਹੈ ਜੀ ਜ਼ੀਰੋ ਤੋਂ ਆਪਾਂ ਅੱਸੀ ਪਰਸੈਂਟ ਦੀ ਗੱਲ ਕਰੀਏ ਤਾਂ ਕੋਈ ਸਾਢੇ ਪੰਜ ਘੰਟੇ 'ਚ। ਸਰ, ਬੈਟਰੀ ਦੀ ਤਿੰਨ ਸਾਲ ਤੀਹ ਹਜ਼ਾਰ ਕਿਲੋਮੀਟਰ ਵਾਰੰਟੀ, ਤੁਸੀਂ ਐਕਸਟੈਂਡ ਵੀ ਕਰਾ ਸਕਦੇ ਹੋ।
ਤੇ ਸਾਡੇ ਨਾਲ ਇਸ ਵੇਲੇ ਵੀਡਾ ਦੇ ਕਸਟਮਰ ਜਿਨ੍ਹਾਂ ਨੇ ਪਹਿਲੀ ਗੱਡੀ ਜਿਹੜੀ ਹੈ ਉਹ ਓਨ ਕੀਤੀ ਹੈ ਤੇ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਲੱਗੀ ਹੈ ਗੱਡੀ ਜਿਹੜੀ ਤੁਸੀਂ ਫਸਟ ਲੁੱਕ ਤੇ ਇਹਨੂੰ ਪਸੰਦ ਕਰ ਲਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗੀ ਗੱਡੀ, ਮੈਂ ਬਹੁਤ ਖੁਸ਼ ਹਾਂ ਔਰ ਮੈਨੂੰ ਲੁੱਕ ਇਹਨਾਂ ਦੀ ਬਹੁਤ ਵਧੀਆ ਲੱਗੀ ਵੀਡਾ ਦੀ, ਔਰ ਇਹਨਾਂ ਦੀ ਮੋਟਰ ਬੈਟਰੀ ਵਗੈਰਾ ਬੜੀ ਅੱਛੀ ਹੈ, ਇਹ ਰੇਂਜ ਵਗੈਰਾ ਵੀ ਬੜੀ ਅੱਛੀ ਹੈ।
ਇਸ ਤੋਂ ਪਹਿਲਾਂ ਤੁਸੀਂ ਅ, ਪੈਟਰੋਲ ਗੱਡੀ ਚਲਾ ਰਹੇ ਸੀ ਜਾਂ ਪਹਿਲਾਂ ਵੀ ਇਲੈਕਟ੍ਰਿਕ ਚਲਾ ਰਹੇ ਸੀ?
ਇਸ ਤੋਂ ਪਹਿਲਾਂ ਮੈਂ ਪੈਟਰੋਲ ਚਲਾ ਰਿਹਾ ਸੀ।
ਪੈਟਰੋਲ ਚਲਾ ਰਹੇ ਸੀ। ਪੈਟਰੋਲ ਦੇ ਮੁਕਾਬਲੇ ਇਹ ਕਿਫਾਇਤੀ ਵੀ ਹੈ ਤੇ ਪੋਲਿਊਸ਼ਨ ਫ੍ਰੀ ਵੀ ਰਹੇਗੀ ਤੇ ਚਲਦੀ ਵੀ ਸਮੂਥ ਹੈ।
ਹਾਂਜੀ, ਬਹੁਤ ਸਮੂਥ ਚੱਲਦੀ ਹੈ ਜੀ ਗੱਡੀ ਦੀ ਐਵਰੇਜ ਵੀ ਬਹੁਤ ਵਧੀਆ ਵਾ ਔਰ ਮੈਨੂੰ ਬਹੁਤ ਵਧੀਆ ਮਤਲਬ ਕਿ ਲੱਗਿਆ ਕਿ ਵੀਡਾ ਦਾ ਮਤਲਬ।
ਸਭ ਤੋਂ ਵੱਡਾ ਇਹਦਾ ਸਵਾਈਪ ਬੈਟਰੀ ਜਿਹੜਾ ਫੀਚਰ ਹੈਗਾ ਕਿ ਬੈਟਰੀ ਤੁਸੀਂ ਕੱਢ ਕੇ ਕਿਤੇ ਵੀ ਲਿਆ ਕੇ ਚਾਰਜ ਕਰਦੇ ਹੋ, ਕਿੰਨਾ ਕਿ ਸੁਖਾਵਾਂ ਬਣਾਉਂਦਾ ਇਹਨੂੰ ਚਾਰਜ ਕਰਨਾ?
ਸਰ ਦੇਖੋ, ਆਪਣਾ ਜੋ ਬੈਟਰੀ ਆਪਾਂ ਕੱਢ ਕੇ ਜਿਵੇਂ ਆਪਣਾ ਜਿਵੇਂ ਸਾਡੇ ਕੋਲ ਆਪਸ਼ਨ ਨਹੀਂ ਹੈਗੀ, ਪਾਰਕਿੰਗ ਦੀ ਆਪਸ਼ਨ ਨਹੀਂ ਹੈਗੀ, ਅਸੀਂ ਬੈਟਰੀ ਆਪਣਾ ਅੰਦਰ ਜਾ ਕੇ ਚਾਰਜ ਕਰ ਸਕਦੇ ਹਾਂ। ਉਹਦੇ ਵਾਸਤੇ ਬਹੁਤ ਮਤਲਬ ਕਿ ਅੱਛਾ ਹੋ ਜਾਂਦਾ ਕਿ ਹਾਂ ਵੀ ਆਪਾਂ ਉੱਪਰ ਜਾ ਕੇ ਬੈਟਰੀ ਚਾਰਜ ਕਰ ਸਕਦੇ ਹਾਂ ਅਤੇ ਇਹਦੇ ਵਿੱਚ।
ਤੇ ਇਹ ਸਨ ਮਨਦੀਪ ਜੀ ਜਿਨ੍ਹਾਂ ਨੇ ਪਹਿਲੀ ਗੱਡੀ ਲਿੱਤੀ ਹੈ ਤੇ ਬਾਕੀ ਗੱਡੀ ਦੇ ਹੋਰ ਵੀ ਫੀਚਰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ, ਇਸ ਦੇ ਨਾਲ ਨਾਲ ਗੱਡੀ ਦੇ ਆਫਰ ਬਾਰੇ ਵੀ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਤੇ ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਵੀਡਾ ਦੇ ਜਿਹੜੇ ਦੋ ਨਵੇਂ ਮਾਡਲ ਆ ਚੁੱਕੇ ਆ, ਵੀਡਾ V X to Plus ਤੇ ਵੀਡਾ V X to Go। ਨਵੇਂ ਫੀਚਰ ਦੇ ਨਾਲ ਗੱਡੀ ਜਿਹੜੀ ਆ ਚੁੱਕੀ ਹੈ। ਹੁਣ ਇਲੈਕਟ੍ਰਿਕ ਗੱਡੀ ਜਿਹੜੀ ਹੈ ਰਫਤਾਰ ਤੁਹਾਨੂੰ ਦੇਗੀ, ਨਾਲ ਦੇ ਨਾਲ ਮਾਈਲੇਜ ਦੇਗੀ। ਤੇ ਆਪਾਂ ਕੰਪਨੀ ਦੇ ਪ੍ਰਮੋਟਰ ਨਾਲ ਗੱਲਬਾਤ ਕਰ ਲੈਂਦੇ ਆ। ਤੇ ਸਰ, ਜਿਹੜੀ ਨਵੀਂ ਗੱਡੀ ਤੁਸੀਂ ਲਾਂਚ ਕੀਤੀ ਹੈ ਵੀਡਾ V X to Plus ਤੇ Go, ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ ਕੀ ਹੈਗਾ ਜੀ?
ਇਹ ਸਭ ਤੋਂ ਪਹਿਲਾਂ ਨਮਸਕਾਰ ਜੀ ਸਾਰਿਆਂ ਨੂੰ ਤੇ ਮੋਸਟ welcome speed base ਤੇ। Newly launch Vida V X two Go, V X two Plus powered by Hero. So V X two Go ਤੋਂ V X two Plus ਦੇ ਵਿੱਚ ਬੇਸਿਕਲੀ ਫਰਕ ਆ ਜਾਏਗਾ ਬੈਟਰੀਜ਼ ਦਾ, ਥੋੜ੍ਹਾ ਜਿਹਾ ਰੇਂਜ ਦਾ। ਸਿੰਗਲ ਬੈਟਰੀ ਵਿੱਚ Vida V X to Go ਆ ਜਾਏਗਾ, ਜਿਹਦੀ ਰੇਂਜ ਰਹੇਗੀ ਚੁਰੰਜਾ ਕਿਲੋਮੀਟਰ, ਯਾਨੀ ਕਿ ਚੌਂਹਠ ਕਿਲੋਮੀਟਰ। Vida V X to Plus ਆ ਜਾਏਗਾ, ਜਿਹਦੀ ਰੇਂਜ ਰਹੇਗੀ ਨੀਅਰ ਅਬਾਊਟ ਸੌ ਕਿਲੋਮੀਟਰ। ਸੋ ਇਹਦੇ ਫੀਚਰਸ ਤੁਹਾਨੂੰ ਮੈਂ ਥੋੜ੍ਹਾ ਸਮਝਾ ਦਿੰਦਾ।
ਤੇ ਜਿਹੜੀ ਤੁਸੀਂ ਅ, ਗੱਡੀ ਲਾਂਚ ਕੀਤੀ, ਜਿਸ ਤਰ੍ਹਾਂ ਪਹਿਲਾਂ ਵੀ ਤੁਹਾਡਾ ਫੀਚਰ ਹੀ ਰਿਮੂਵੇਬਲ ਬੈਟਰੀ, ਤੇ ਹੁਣ ਵੀ ਬੈਟਰੀ ਰਿਮੂਵੇਬਲ ਹੈ, ਕਿਤੇ ਵੀ ਚਾਰਜ ਕੀਤੀ ਜਾ ਸਕਦੀ ਲਿਜਾ ਕੇ?
ਜੀ ਬਿਲਕੁਲ, ਰਿਮੂਵੇਬਲ ਬੈਟਰੀ ਸਾਡਾ ਅ, ਬਹੁਤ ਵੱਡਾ ਪਲੱਸ ਪੁਆਇੰਟ, ਕਸਟਮਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ, ਕਸਟਮਰ ਵਾਸਤੇ ਬਹੁਤ ਜ਼ਿਆਦਾ ਕਨਵੀਨੀਅੰਸ ਜਾਓ। ਰਿਮੂਵੇਬਲ ਬੈਟਰੀ ਦਾ ਮਤਲਬ ਹੈ ਕਿ ਤੁਸੀਂ ਬੈਟਰੀ ਨੂੰ ਬਾਹਰ ਕੱਢ ਕੇ ਜਿੱਥੇ ਮਰਜ਼ੀ ਲੈ ਕੇ ਜਾ ਕੇ ਚਾਰਜ ਕਰ ਸਕਦੇ ਹੋ, ਕੋਈ ਵੀ ਤੁਹਾਨੂੰ ਮੁਸ਼ਕਿਲ ਨਹੀਂ ਆਣੀ। ਈਜ਼ੀਲੀ ਬੈਟਰੀ ਰਿਮੂਵ ਹੋ ਜਾਏਗੀ, ਕਿਸੇ ਵੀ ਪੰਜ ਐਂਪੀਅਰ ਦੇ ਪਲੱਗ ਤੇ ਤੁਸੀਂ ਇਹਨੂੰ ਚਾਰਜ ਕਰ ਸਕਦੇ ਹੋ, ਕੋਈ ਵੱਡਾ ਪਲੱਗ ਲਵਾਉਣ ਦੀ ਲੋੜ ਨਹੀਂ ਹੈ ਤੇ ਕਿਸੇ ਵੀ ਜਗ੍ਹਾ ਤੇ ਕਰ ਸਕਦੇ ਹੋ।
ਚਾਰਜਿੰਗ ਟਾਈਮ ਕਿੰਨਾ ਲੈਂਦੀ ਜੀ?
ਸਰ, ਚਾਰਜਿੰਗ ਟਾਈਮ ਹੈ ਜੀ ਜ਼ੀਰੋ ਤੋਂ ਆਪਾਂ ਅੱਸੀ ਪਰਸੈਂਟ ਦੀ ਗੱਲ ਕਰੀਏ ਤਾਂ ਕੋਈ ਸਾਢੇ ਪੰਜ ਘੰਟੇ 'ਚ।
ਯਾਨੀ ਕਿ ਦਿਨੇ ਗੱਡੀ ਚਲਾਈਏ, ਰਾਤੀ ਚਾਰਜ ਕਰ ਲਈਏ।
ਬਿਲਕੁਲ ਜੀ, ਬਿਲਕੁਲ। ਅਗਰ ਸਰ, ਬੈਟਰੀ ਦੀ ਤਿੰਨ ਸਾਲ ਤੀਹ ਹਜ਼ਾਰ ਕਿਲੋਮੀਟਰ ਵਾਰੰਟੀ, ਤੁਸੀਂ ਐਕਸਟੈਂਡ ਵੀ ਕਰਾ ਸਕਦੇ ਹੋ।
ਤੇ ਵਾਰੰਟੀ ਕਿੰਨੀ ਬੈਟਰੀ ਦੀ? ਯਾਨੀ ਕਿ ਐਕਸਟੈਂਡ ਕਰਾ ਕੇ ਕਿੰਨੇ ਟੋਟਲ ਕਿੰਨੇ ਸਾਲ ਹੋ ਜਾਂਦੇ?
ਸਰ, ਤੁਹਾਨੂੰ ਪੰਜਾਹ ਪਰਸੈਂਟ ਆਫ 'ਤੇ ਹੀ ਮੋਸਟਲੀ ਤੁਹਾਨੂੰ ਉਹ ਚੀਜ਼ ਮਿਲ ਜਾਏਗੀ। ਨੀਅਰ ਅਬਾਊਟ ਕੋਈ ਤਰਤਾਲੀ ਸੌ ਰੁਪਏ ਕੋਸਟ ਪੈਗੀ ਤੁਹਾਡੀ, ਦੋ ਸਾਲ ਤੇ ਤਿੰਨ ਤੀਹ ਹਜ਼ਾਰ ਕਿਲੋਮੀਟਰ ਜਿਹੜੇ ਹੋਰ ਐਡ ਹੋ ਜਾਣਗੇ।
ਯਾਨੀ ਕਿ ਟੋਟਲ ਪੰਜ ਸਾਲ ਦੀ ਜਿਹੜੀ ਹੈ।
ਜੀ, ਪੰਜ ਸਾਲ ਸੱਠ ਹਜ਼ਾਰ ਕਿਲੋਮੀਟਰ ਵਾਸਤੇ ਤੁਹਾਨੂੰ ਇਹਦੇ ਲਈ ਕੋਈ ਵਰੀ ਕਰਨ ਦੀ ਲੋੜ ਨਹੀਂ ਹੈ, ਬੈਟਰੀ ਦੀ ਵਾਰੰਟੀ ਤੁਹਾਡੀ ਕੰਟੀਨਿਊ ਚੱਲਦੀ ਰਹੇਗੀ।
ਐਵਰੇਜ ਜੇ ਗੱਲ ਕਰੀਏ ਤੇ ਮੋਟਾ ਮੋਟਾ ਅਗਰ ਜੇ ਮੈਂ ਗੱਲ ਕਰਾਂ ਕਿ ਪੰਜਾਹ ਕਿਲੋਮੀਟਰ ਤੇ ਮੇਰੀ ਗੱਡੀ ਚੱਲਦੀ ਹੈ ਤੇ ਮੈਂ ਤੇ ਗੱਡੀ ਲੈ ਜਾ ਤੇ ਯਾਨੀ ਕਿ ਮੇਰੀ ਦੋ ਜਾਂ ਢਾਈ ਸਾਲਾਂ 'ਚ ਗੱਡੀ ਫ੍ਰੀ ਹੋ ਜਾਏਗੀ ਪੈਟਰੋਲ ਦੇ ਖਰਚੇ ਦੇ ਹਿਸਾਬ ਨਾਲ। ਕਿ ਇੱਕ ਵਾਰੀ ਕਿੰਨੇ ਯੂਨਿਟ ਕਿੰਨੇ ਲੈਂਦੀ ਫੁੱਲ ਚਾਰਜ ਦੇ ਵਿੱਚ?
ਬਿਲਕੁਲ ਸਰ, ਬਿਲਕੁਲ। ਸਰ, ਤਿੰਨ ਤੋਂ ਚਾਰ ਯੂਨਿਟ ਲੈਂਦੀ ਹੈ। ਮੈਂ ਮੋਟਾ ਮੋਟਾ ਵੀ ਐਸਟੀਮੇਟ ਲਗਾਵਾਂ ਤੇ ਆਪਾਂ ਚਾਲੀ ਰੁਪਏ ਖੁੱਲ੍ਹੇ ਡੁੱਲੇ ਲਾ ਕੇ ਚੱਲੀਏ, ਚਾਲੀ ਰੁਪਏ ਦੇ ਵਿੱਚ ਸਾਨੂੰ ਸੌ ਕਿਲੋਮੀਟਰ ਜਿਹੜੀ ਰੇਂਜ ਦੇ ਦੇਗੀ, ਤੇ ਉੱਥੇ ਆਪਾਂ ਸੌ ਦਾ ਪੈਟਰੋਲ ਪਵਾਉਂਦੇ ਹਾਂ ਤੇ ਚਾਲੀ ਪੰਤਾਲੀ ਕਿਲੋਮੀਟਰ ਸਾਡੀ ਗੱਡੀ ਚੱਲਦੀ ਹੈ।
ਪੂਰਾ ਉਲਟਾ ਹੋ ਗਿਆ, ਉਲਟਾ ਉਲਟਾ।
ਹਾਂਜੀ, ਉਲਟਾ ਹਿਸਾਬ ਹੋ ਗਿਆ ਸਾਰਾ। ਇਹ ਦੇਖੋ, ਡਿਸਪਲੇ ਜਿਹੜੀ ਆ ਜਾਏਗੀ, ਇਹਦੇ ਤੁਹਾਨੂੰ ਸਭ ਤੋਂ ਵੱਡਾ ਸੇਫਟੀ ਫੀਚਰ ਦਿੱਤਾ ਗਿਆ ਵਾ ਕਿ ਅਗਰ ਸਾਈਡ ਸਟੈਂਡ ਲੱਗਾ ਹੋਇਆ ਤੇ ਇਹਨੇ ਮੋਟਰ ਨੇ ਸਟਾਰਟ ਨਹੀਂ ਹੋਣਾ, ਜੋ ਕਿ ਤੁਹਾਡੇ ਲਈ ਸੇਫਟੀ ਹੈ।
ਤੇ ਗੱਡੀ ਜਿਹੜੀ ਫੁੱਲ, ਹਾਂਜੀ ਹਾਂਜੀ,
ਠੀਕ ਹੈ, ਇਹਦੇ ਵਿੱਚ ਤੁਹਾਨੂੰ ਮੋਡ ਦਿੱਤੇ ਗਏ ਨੇ ਤਿੰਨ, ਈਕੋ ਮੋਡ, ਰਾਈਡ ਮੋਡ ਤੇ ਸਪੋਰਟਸ ਮੋਡ। ਤੁਸੀਂ ਆਪਣੇ ਹਿਸਾਬ ਨਾਲ ਸਪੀਡ ਐਡਜਸਟਮੈਂਟ ਕਰ ਸਕਦੇ ਹੋ, ਟਾਈਮ ਦੀ ਬਚਤ ਕਰ ਸਕਦੇ ਹੋ। ਜੇ ਤੁਹਾਨੂੰ ਐਵਰੇਜ ਮੈਕਸਿਮਮ ਚਾਹੀਦੀ, ਤੁਸੀਂ ਈਕੋ ਮੋਡ ਤੇ ਚਲਾਓ।
ਇਕੋ ਮੋਡ ਦੇ ਵਿੱਚ ਇਹਦਾ ਐਵਰੇਜ। ਅੱਛਾ, ਸਟਾਰਟ ਬਟਨ ਵੀ ਦਿੱਤਾ ਹੈ, ਯਾਨੀ ਕਿ ਸਟਾਰਟ ਬਟਨ ਮੋਸਟਲੀ ਹੁੰਦੀ ਹੈ ਇਲੈਕਟ੍ਰਿਕ ਗੱਡੀ ਔਨ ਕਰਦੀ ਸਟਾਰਟ ਹੋ ਜਾਂਦੀ, ਕਿਤੇ ਬੱਚਾ ਰੇਸ ਦਿੰਦਾ ਗੱਡੀ ਅੱਗੇ ਤੁਰ ਪੈਂਦੀ ਹੈ।
ਸਰ, ਹੀਰੋ ਨੇ ਸਾਰੇ ਸੇਫਟੀ ਦਾ ਧਿਆਨ ਰੱਖਿਆ ਕਿ ਤੁਹਾਨੂੰ ਸਪੈਸ਼ਲੀ ਸੈਲਫ ਦੇਣੀ ਪੈਗੀ, ਫਿਰ ਹੀ ਇਹ ਸਟਾਰਟ ਹੋਏਗਾ, ਫਿਰ ਹੀ ਇਗਨੀਸ਼ਨ ਔਨ ਹੋਏਗਾ। ਇਹ ਸੇਫਟੀ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਹੈ।
ਹਾਂ, ਇਹ ਬਹੁਤ ਵੱਡਾ ਇਲੈਕਟ੍ਰਿਕ ਸਕੂਟਰ ਦੇ ਵਿੱਚ ਖਾਸ ਕਰ ਗੱਲ ਕਰੀਏ ਤਾਂ ਡਰੋਬੈਕ ਹੈਗਾ ਸੀ ਕਿ ਚਾਬੀ ਲਗਾਉਂਦੇ ਗੱਡੀ ਔਨ ਹੋ ਜਾਂਦੀ ਸੀ, ਕੋਈ ਵੀ ਖਲੋਤਾ ਗਲਤੀ ਨਾਲ ਰੇਸ ਦਿੰਦਾ ਸੀ ਤੇ ਗੱਡੀ ਅੱਗੇ ਚੱਲ ਜਾਂਦੀ ਸੀ। ਪਰ ਇਹ ਸੇਫਟੀ ਫੀਚਰ ਜਿਹੜਾ ਬਹੁਤ ਜ਼ਿਆਦਾ ਜਿਹੜਾ ਕਿ ਗੱਡੀ ਦੇ ਵਿੱਚ ਡੈਮੇਜਸ ਜਿਹੜੇ ਆਉਂਦੇ ਸੀ ਉਹਨੂੰ ਕੰਟਰੋਲ ਕਰੇਗਾ।
ਉਹਨੂੰ ਕੰਟਰੋਲ ਕਰੇਗਾ। ਇਹਦੇ 'ਚ ਕਿਲ ਸਵਿਚ ਦਿੱਤਾ ਹੋਇਆ ਵਾ, ਸਕਰੀਨ ਤੁਹਾਡੀ ਔਨ ਰਹੇਗੀ, ਬਟ ਤੁਸੀਂ ਕਿਲ ਸਵਿਚ ਔਨ ਕਰਦੇ ਤਾਂ ਮੋਟਰ ਆਫ ਰਹੇਗੀ। ਕਿਲ ਸਵਿਚ ਤੁਹਾਨੂੰ ਔਨ ਕਰਨਾ ਪਏਗਾ, ਫਿਰ ਇਹਨੇ ਸਟਾਰਟ ਹੋਣਾ।
ਯਾਨੀ ਕਿ ਕਿਤੇ ਖਲੋਤੇ ਆ, ਕੋਈ ਸਮਾਨ ਲੈ ਰਹੇ ਆ, ਕਿਤੇ ਗੱਲਬਾਤ ਕਰ ਰਹੇ ਆ ਤੇ ਕਿਲ ਸਵਿਚ ਕਰ ਦਿੱਤਾ, ਮੋਟਰ ਆਫ ਹੋ ਜਾਏਗੀ, ਸਕਰੀਨ ਔਨ ਰਹੇਗੀ, ਬੈਟਰੀ ਦੀ ਵੀ ਬਚਤ ਹੋਏਗੀ।
ਜੀ ਬਿਲਕੁਲ ਜੀ ਬਿਲਕੁਲ। ਫਿਰ ਇਹਦੇ ਤੁਹਾਨੂੰ ਜਿਹੜਾ ਵਾ ਮੋਬਾਈਲ ਚਾਰਜਿੰਗ ਵਾਸਤੇ ਸ਼ੌਕਰ ਦਿੱਤੀ ਹੋਈ ਹੈ, ਨਾਲ ਤੁਹਾਨੂੰ ਇਹਨਾਂ ਨੇ ਗਲਵ ਬਾਕਸ ਵੀ ਦਿੱਤਾ ਕਨਵੀਨੀਅੰਸ ਵਾਸਤੇ, ਅਗਰ ਇਨ ਕੇਸ ਤੁਹਾਨੂੰ ਮੋਬਾਈਲ ਚਾਰਜ ਕਰਨ ਦੀ ਲੋੜ ਹੈਗੀ ਆ, ਤੁਸੀਂ ਲਗਾ ਕੇ ਨਾਲ ਉਹਨੂੰ ਕੈਰੀ ਵੀ ਕਰ ਸਕਦੇ ਹੋ ਈਜ਼ੀਲੀ।
ਦੂਸਰੀ ਗੱਲ ਕਰੀਏ ਜੋਇਸਟਿਕ ਇਹਦੇ ਵਿੱਚ ਇੱਕ ਚੀਜ਼ ਚੀਜ਼ ਦਿੱਤੀ ਹੋਈ ਹੈ, ਉਹਦਾ ਕੀ ਯੂਸ ਹੈਗਾ ਜੀ?
ਜੋਇਸਟਿਕ ਸਰ ਕਸਟਮਰਸ ਦਾ ਮੋਸਟਲੀ ਸੀਗਾ ਕਿ ਯਾਰ ਅਸੀਂ ਟੱਚ ਸਕਰੀਨ ਸਾਨੂੰ ਨਹੀਂ ਨੀਡਡ ਹੈਗੀ, ਠੀਕ ਹੈ ਜੀ, ਅਸੀਂ ਟੱਚ ਸਕਰੀਨ ਨਹੀਂ ਲੈਣਾ ਚਾਹੁੰਦੇ। ਉਸ ਲਈ ਇਹਨਾਂ ਨੇ ਸੋਲੂਸ਼ਨ ਦਿੱਤਾ ਕਿ ਟੱਚ ਸਕਰੀਨ ਨਹੀਂ ਹੈ ਬਟ ਜੋਇਸਟਿਕ ਦਿੱਤੀ ਹੈ, ਤੁਸੀਂ ਸਕਰੀਨ ਨੂੰ ਡਿਜੀਟਲ ਨੂੰ ਮੀਟਰ ਨੂੰ ਯੂਜ਼ ਕਰ ਸਕਦੇ ਹੋ ਜੋਇਸਟਿਕ ਤੋਂ।
ਯਾਨੀ ਕਿ ਆਪਣੇ ਹਿਸਾਬ ਨਾਲ ਸੈਟਿੰਗ ਕਰ ਸਕਦੇ ਹਾਂ, ਜੋਇਸਟਿਕ ਯੂਜ਼ ਕਰਦੇ ਵਾਈਲ ਡਰਾਈਵਿੰਗ ਜਾਂ ਆਪਾਂ ਇਹਨੂੰ ਚੇਂਜ ਕਰ ਸਕਦੇ ਆ।
ਜੀ ਬਿਲਕੁਲ ਸਰ, ਇਹਦੇ 'ਚ ਉਹਨਾਂ ਨੇ ਬੂਸਟ ਮੋਡ ਵੀ ਦਿੱਤਾ ਵਾ। ਬੂਸਟ ਮੋਡ ਜਿਹੜਾ ਕੰਮ ਕਰੇਗਾ, ਅਗਰ ਤੁਸੀਂ ਈਕੋ ਮੋਡ 'ਤੇ ਹੋ, ਲਿਮਟ ਜਿਹੜੀ ਪੰਤਾਲੀ ਦੀ ਸਪੀਡ 'ਤੇ ਹੈਗੀ, ਅਗਰ ਬੂਸਟ ਮੋਡ ਔਨ ਹੈਗਾ ਵਾ, ਤੁਸੀਂ ਓਵਰਟੇਕ ਕਰਨ ਦੇ ਟਾਈਮ 'ਤੇ ਤੁਸੀਂ ਐਕਸੀਲਰੇਟ ਜਿਹੜਾ ਉਹਦਾ ਅਪ ਕਰ ਸਕਦੇ ਹੋ।
ਦੂਸਰੀ ਗੱਲ ਕਰੀਏ ਇਹਦੀ ਅਵੇਲੇਬਿਲਟੀ ਕਿਸ ਤਰ੍ਹਾਂ, ਬੁਕਿੰਗ ਕਿੰਨਾ ਤੇ ਮਿਨੀਮਮ ਡਾਊਨ ਪੇਮੈਂਟ ਕਿੰਨੀ ਹੈ ਇਹਦੀ?
ਡਾਊਨ ਪੇਮੈਂਟ ਸਰ ਮਿਨੀਮਮ ਜਿਹੜੀ ਆ ਉਹ ਟਵੰਟੀ ਥਾਊਸੈਂਡ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਬਾਕੀ ਡਿਪੈਂਡ ਔਨ ਕੰਡੀਸ਼ਨਸ। ਤੇ ਬਾਕੀ ਬੁਕਿੰਗ ਜਿਹੜੀ ਹੈ ਤੁਸੀਂ ਤੁਸੀਂ ਇਨਸਟੈਂਟ ਸਾਡੇ ਕੋਲ ਆ ਕੇ ਉਸ ਟਾਈਮ 'ਤੇ ਲੈ ਸਕਦੇ ਹੋ, ਬੁਕਿੰਗ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈ ਫਿਲਹਾਲ।
ਇੰਸਟੈਂਟ ਜਿਹੜੀ ਹੈ ਇਹ ਅਵੇਲੇਬਲ ਗੱਡੀ ਹੈ?
ਜੀ ਹਾਂਜੀ ਹਾਂਜੀ ਸਰ, ਇੰਸਟੈਂਟ ਮਿਲ ਜਾਏਗੀ ਜੀ।
ਇਹਦੇ ਵਿੱਚ ਕਿੰਨੇ ਵੇਰੀਐਂਟ ਹੈਗੇ ਜੀ?
ਸਰ, ਦੋ ਵੇਰੀਐਂਟ ਹੈ, VIDA V X two Go ਹੈ ਤੇ VIDA V X two Plus ਹੈ। ਚੌਂਹਠ ਕਿਲੋਮੀਟਰ ਰੇਂਜ ਤੇ ਨੀਅਰ ਅਬਾਊਟ ਸੌ ਕਿਲੋਮੀਟਰ ਰੇਂਜ ਆ ਜਾਏਗੀ। ਕਲਰ ਤੁਹਾਨੂੰ ਫਿਲਹਾਲ ਸਾਡੇ ਕੋਲ ਅਵੇਲੇਬਿਲਟੀ ਜਿਹੜੀ ਹੈਗੀ ਬਲੈਕ ਹੈ, ਵਾਈਟ ਦੀ ਹੈਗੀ ਹੈ ਜੀ, ਤੇ ਬਲੂ ਕਲਰ ਵੀ ਇਸ ਟਾਈਮ ਅਵੇਲੇਬਲ ਹੈ।
ਤੇ ਇਹ ਰਹੀ ਵੀਡਾ ਇਲੈਕਟ੍ਰਿਕ ਗੱਡੀ, ਕਿਉਂਕਿ ਇਲੈਕਟ੍ਰਿਕ ਦਾ ਟਾਈਮ ਹੈ, ਇਲੈਕਟ੍ਰਿਕ ਦਾ ਜ਼ਮਾਨਾ, ਪੋਲਿਊਸ਼ਨ ਫਰੀ ਤੇ ਸਭ ਤੋਂ ਵੱਡੀ ਗੱਲ ਤੁਹਾਡੇ ਜੇਬ ਤੇ ਬੋਝ ਨਹੀਂ ਪਾਉਂਦੀ। ਪੈਟਰੋਲ ਗੱਡੀ ਵਾਂਗੂ ਤੁਹਾਨੂੰ ਰੋਜ਼ ਸੌ ਰੁਪਏ ਦਾ ਤੇਲ ਨਹੀਂ ਪਵਾਉਣਾ ਪੈਂਦਾ। ਇੱਕ ਵਾਰੀ ਚਾਰਜ ਕਰੋ ਤੇ ਗੱਡੀ ਚਲਾਓ, ਸਿਰਫ ਚਾਲੀ ਪੈਸੇ ਪਰ ਕਿਲੋਮੀਟਰ ਚੱਲਦੀ ਹੈ। ਤੇ ਇਲੈਕਟ੍ਰਿਕ ਗੱਡੀ ਜਿਹੜੀ ਹੈ ਅੱਜ ਦੇ ਟਾਈਮ ਦੇ ਵਿੱਚ ਇੱਕ ਨਵਾਂ ਬੂਮ ਜਿਹੜਾ ਮਾਰਕੀਟ ਦੇ ਵਿੱਚ ਆਇਆ। ਤੇ ਵੀਡਾ ਦੀ ਗੱਲ ਕਰੀਏ ਤੇ ਵੀਡਾ ਨਵੇਂ ਨਵੇਂ ਫੀਚਰ ਲੈ ਕੇ ਆਈ ਹੈ। ਇੱਕ ਵਾਰੀ ਟੈਸਟ ਡਰਾਈਵ ਲਓ, ਗੱਡੀ ਵੀ ਦੇਖੋ ਤੇ ਛੇਤੀ ਵਿਜ਼ਿਟ ਕਰੋ, ਸਟਾਕ ਲਿਮਟਿਡ।